ਇਹ ਉਹੀ ਪਲੇਅਰ ਹੈ ਜਿਸ ਨੇ ਚੰਡੀਗੜ੍ਹ ਦਾ ਨਾਮ ਜਦੋਂ ਭਾਰਤ ਦੀ ਟੀਮ ਵਿੱਚ ਖੇਡਣ ਗਿਆ ਤਾਂ ਓਲੰਪਿਕਸ ਦੇ ਵਿੱਚ ਰੋਸ਼ਨਾਇਆ।
ਬੇਟਾ ਉਸ ਦਿਨ ਕਿਤੋਂ ਬਾਹਰੋਂ ਹੀ ਆਇਆ ਸੀ ਜੀ ਮੈਚ ਖੇਡ ਕੇ, ਤੇ ਰਾਤੀ ਸੁੱਤਾ ਹੋਇਆ ਸੀ, ਉਹਨੂੰ ਫਿੱਟ ਪੈ ਗਿਆ। ਅਸੀਂ ਉਹਨੂੰ ਉਠਾ ਕੇ ਫੋਰਟਿਸ ਹਸਪੀਟਲ ਲੈ ਗਏ ਤੇ ਅਗਲੇ ਦਿਨ ਉਹਦੀ ਐਮ ਆਰ ਆਈ ਹੋਈ ਤੇ ਉਹਦੇ 'ਤੇ ਡਿਟੈਕਟ ਹੋਇਆ ਵੀ ਇਹਨੂੰ ਬ੍ਰੇਨ ਟਿਊਮਰ ਹੈ ਤੇ ਇਹਦਾ ਇਮੀਡੀਏਟ ਆਪਰੇਸ਼ਨ ਹੋਣਾ ਚਾਹੀਦਾ। ਪਰ ਸਾਡੇ 'ਤੇ ਤਾਂ ਇੱਕ ਦੁੱਖਾਂ ਦਾ ਪਹਾੜ ਗਿਰ ਗਿਆ ਨਾ, ਕਿਉਂਕਿ ਹਾਲੇ ਦੋ ਸਾਲ ਮੈਰਿਜ ਨੂੰ ਹੋਏ ਸੀ ਤੇ ਬੱਚੀ ਛੋਟੀ ਸੀਗੀ, ਹਾਲੇ ਸਾਲ ਸਵਾ ਸਾਲ ਦੀ ਗੋਦੀ, ਤੇ ਸਾਨੂੰ ਬਹੁਤ ਮਤਲਬ ਮਹਿਸੂਸ ਹੋਇਆ ਵੀ ਅਸੀਂ ਹੁਣ ਕੀ ਕਰੀਏ, ਕਿੱਧਰ ਜਾਈਏ।
ਮੈਡੀਸਨ ਤਾਂ ਕੰਟੀਨਿਊਸਲੀ ਚੱਲ ਹੀ ਰਹੀ ਸੀਗੀ। ਫਿਰ ਦੋ ਹਜ਼ਾਰ ਇੱਕੀ 'ਚ ਉਹਨਾਂ ਦੀ ਦੁਬਾਰਾ ਬ੍ਰੇਨ ਦੀ ਸਰਜਰੀ ਹੋਈ, ਨਵੰਬਰ ਦੋ ਹਜ਼ਾਰ ਇੱਕੀ ਵਿੱਚ। ਉਹਦੇ ਵਿੱਚ ਦੁਬਾਰਾ ਫਿਰ ਟਿਊਮਰ ਨੂੰ ਰਿਮੂਵ ਕੀਤਾ ਗਿਆ, ਪਰ ਉਹ ਪਾਰਸ਼ਲੀ ਰਿਮੂਵਲ ਹੁੰਦਾ ਸੀਗਾ, ਪੂਰਾ ਅਸੀਂ ਉਹਨੂੰ ਕੱਢ ਨਹੀਂ ਸੀ ਸਕਦੇ। ਅਸੀਂ ਮਤਲਬ ਬਹੁਤ ਭਿਆਨਕ ਸਥਿਤੀ ਦਾ ਸਾਹਮਣਾ ਕਰ ਰਹੇ ਹਾਂ, ਕਿਉਂਕਿ ਸਾਨੂੰ ਅੱਗੇ ਕੁਛ ਦਿਖ ਨਹੀਂ ਰਿਹਾ। ਦੋ ਚਾਰ ਦਿਨ 'ਚ ਤੁਹਾਡੇ ਲਈ ਕੁਛ ਕੀਤਾ ਜਾਊਗਾ, ਪਰ ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਨਹੀਂ ਲਈ। ਸਪੋਰਟਸ ਡਿਪਾਰਟਮੈਂਟ ਨੇ ਤਾਂ ਇੱਥੋਂ ਤੱਕ ਕਿਹਾ ਸੀ ਵੀ ਅਸੀਂ ਤੁਹਾਡਾ ਗਵਰਨਰ ਤੱਕ ਕੇਸ ਬਣਾ ਕੇ ਭੇਜਾਂਗੇ, ਪਰ ਬੜੇ ਮਤਲਬ ਵੀ ਭਰੇ ਮਨ ਨਾਲ ਕਹਿ ਰਹੇ ਹਾਂ ਕਿ ਕਿਸੇ ਨੇ ਸਾਰ ਨਹੀਂ ਲਈ ਸਾਡੀ।
ਕਿਹਾ ਜਾਂਦਾ ਹੈ ਕਿ ਹਾਕੀ ਇੱਕ ਅਜਿਹੀ ਗੇਮ ਹੈ ਜਿਸ ਨਾਲ ਭਾਰਤ ਦਾ ਨੌਜਵਾਨ ਅਕਸਰ ਜੁੜਨਾ ਚਾਹੁੰਦਾ ਹੈ, ਕਿਉਂਕਿ ਇਸ ਨੂੰ ਭਾਰਤ ਦੀ ਇੱਕ ਨੈਸ਼ਨਲ ਗੇਮ ਵੀ ਮੰਨਿਆ ਜਾਂਦਾ ਸੀਗਾ, ਜਿਸ ਕਾਰਨ Punjab ਦੇ ਜਾਂ ਫਿਰ ਕਹਿ ਲਈਏ ਭਾਰਤ ਦੇ ਉਹ ਨੌਜਵਾਨ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਹਾਕੀ ਦੇ ਵਿੱਚ ਆਪਣਾ ਜੌਹਰ ਦਿਖਾਉਣਾ ਚਾਹੁੰਦੇ ਸੀਗੇ। ਪਰ ਕੀ ਹੁੰਦਾ ਜਦ ਉਹੀ ਨੌਜਵਾਨ ਥੋੜ੍ਹੀ ਉਮਰ ਹੰਢਾ ਲੈਂਦਾ, ਉਸ ਨੂੰ ਕੋਈ ਦਿੱਕਤ, ਪਰੇਸ਼ਾਨੀ ਜਾਂ ਕੋਈ ਬਿਮਾਰੀ ਆ ਜਾਂਦੀ ਹੈ, ਕਿ ਉਸ ਵਕਤ ਉਹੀ ਹਾਕੀ ਖਿਡਾਉਣ ਵਾਲੇ, ਫਿਰ ਭਾਵੇਂ ਉਹ ਇੱਕ ਸਟੇਟ ਹੋਵੇ, ਭਾਵੇਂ ਉਹ ਤੁਹਾਡੀ ਆਪ ਦਾ ਦੇਸ਼ ਹੋਵੇ, ਉਸ ਦੀ ਸਾਰ ਲੈਂਦਾ? ਅੱਜ ਅਜਿਹੀ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਹੈ ਚੰਡੀਗੜ੍ਹ ਦੇ ਉਸ ਹਾਕੀ ਪਲੇਅਰ ਦੀ ਜਿਸ ਨੂੰ ਚੰਡੀਗੜ੍ਹ ਦਾ ਪਹਿਲਾ ਹਾਕੀ ਓਲੰਪੀਅਨ ਹੋਣ ਦਾ ਮਾਣ ਹਾਸਲ ਹੈ। ਇਹ ਉਹੀ ਪਲੇਅਰ ਹੈ ਜਿਸ ਨੇ ਚੰਡੀਗੜ੍ਹ ਦਾ ਨਾਮ ਜਦੋਂ ਭਾਰਤ ਦੀ ਟੀਮ ਵਿੱਚ ਖੇਡਣ ਗਿਆ ਤਾਂ ਓਲੰਪਿਕਸ ਦੇ ਵਿੱਚ ਰੋਸ਼ਨਾਇਆ। ਪਰ ਅੱਜ ਇਹ ਉਹੀ ਨੌਜਵਾਨ, ਉਹੀ ਹਾਕੀ ਪਲੇਅਰ ਮੰਜੇ ਦੇ ਉੱਤੇ ਹੈ। ਕਾਰਨ ਬ੍ਰੇਨ ਟਿਊਮਰ ਵਰਗੀ ਨਾਮੁਰਾਦ ਬਿਮਾਰੀ।
ਜਦੋਂ ਇਹ ਬਿਮਾਰੀ ਦਾ ਪਤਾ ਚੱਲਿਆ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਹਾਕੀ ਪਲੇਅਰ ਦਾ ਇਲਾਜ ਕਰਾਉਣਾ ਸ਼ੁਰੂ ਤਾਂ ਕੀਤਾ, ਪਰ ਅੱਜ ਵੀ ਉਹ ਇਲਾਜ ਲਗਾਤਾਰ ਚੱਲ ਰਿਹਾ। ਲੰਬਾ ਸਮਾਂ ਬੀਤ ਚੁੱਕਿਆ ਹੋਇਆ, ਕਿਉਂਕਿ ਜਦੋਂ ਬ੍ਰੇਨ ਟਿਊਮਰ ਟਰੈਕ ਹੋਇਆ ਸੀ ਤੇ ਸਾਲ ਦੋ ਹਜ਼ਾਰ ਛੇ ਦੱਸਿਆ ਜਾਂਦਾ ਔਰ ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਇਲਾਜ ਬਦਸਤੂਰ ਜਾਰੀ ਹੈ। ਹਾਲਾਂਕਿ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਜਦੋਂ ਪਹਿਲੀ ਸਰਜਰੀ ਹੋਈ ਸੀ ਤਾਂ ਪਹਿਲੀ ਸਰਜਰੀ ਤੋਂ ਬਾਅਦ ਵੀ ਉਸ ਹਾਕੀ ਪਲੇਅਰ ਨੇ ਆਪਣੀ ਹਾਕੀ ਸਟਿਕ ਚੱਕ ਚੱਕ ਲਈ ਸੀ ਤੇ ਮੈਚ ਖੇਡਿਆ ਸੀ ਇਸੇ ਚੰਡੀਗੜ੍ਹ ਵੱਲੋਂ। ਪਰ ਅੱਜ ਪਰਿਵਾਰ ਦਾ ਸਿੱਧਾ ਕਹਿਣਾ ਹੈ ਕਿ ਉਹੀ ਚੰਡੀਗੜ੍ਹ ਦਾ ਐਡਮਿਨਿਸਟ੍ਰੇਸ਼ਨ ਜਿਹੜਾ ਹੈ ਉਸ ਪਲੇਅਰ ਦੀ ਸਾਰ ਨਹੀਂ ਲੈ ਰਿਹਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਚੰਡੀਗੜ੍ਹ ਦੇ ਪੰਜਾਬੀ ਹਾਕੀ ਪਲੇਅਰ ਸੁਖਬੀਰ ਗਿੱਲ ਦੀ, ਜੋ ਕਿ ਅੱਜ ਬੈੱਡ ਰਿਡਨ ਹੈ ਤੇ ਇਲਾਜ ਲਗਾਤਾਰ ਚੱਲ ਰਿਹਾ ਤੇ ਪਰਿਵਾਰਕ ਮੈਂਬਰ ਜਿਹੜੇ ਨੇ ਕਿਤੇ ਨਾ ਕਿਤੇ ਇਹ ਉਮੀਦ ਕਰ ਰਹੇ ਨੇ ਕਿ ਸ਼ਾਇਦ ਐਡਮਿਨਿਸਟ੍ਰੇਸ਼ਨ ਅੱਜ ਵੀ ਇਹਨਾਂ ਦੀ ਸੁਣੇਗਾ। ਪਰਿਵਾਰਕ ਮੈਂਬਰ ਮੇਰੇ ਨਾਲ ਮੌਜੂਦ ਨੇ, ਸਾਡੇ ਨਾਲ ਓਲੰਪੀਅਨ ਸੁਖਬੀਰ ਗਿੱਲ ਦੀ ਮਾਤਾ ਜੀ ਮੌਜੂਦ ਨੇ, ਉਹਨਾਂ ਦੀ ਧਰਮ ਪਤਨੀ ਮੌਜੂਦ ਨੇ ਤੇ ਨਾਲ ਉਹਨਾਂ ਦੇ ਕੋਚ ਜਿਹੜੇ ਨੇ ਉਹ ਮੌਜੂਦ ਨੇ ਤੇ ਨਾਲ ਹੋਰ ਪਰਿਵਾਰਕ ਮੈਂਬਰ ਵੀ ਅੱਜ ਸਾਡੇ ਨਾਲ ਬੈਠੇ ਹੋਏ ਨੇ, ਉਹਨਾਂ ਦੀ ਬੇਟੀ ਵੀ ਸਾਡੇ ਨਾਲ ਮੌਜੂਦ ਹੈ। ਜ਼ਰੂਰ ਪਹਿਲੇ ਮਾਤਾ ਜੀ ਨਾਲ ਗੱਲ ਕਰਾਂਗੇ, ਕਿਉਂਕਿ ਜਦੋਂ ਕਹਿੰਦੇ ਆ ਕਿ ਪੁੱਤ ਦੇ ਥੋੜੀ ਜਿਹੀ ਸੱਟ ਵੀ ਲੱਗੇ ਤਾਂ ਸਭ ਤੋਂ ਪਹਿਲਾਂ ਦੁੱਖ ਜਾਂ ਦਰਦ ਜਿਹੜਾ ਹੈ ਉਹ ਮਾਂ ਨੂੰ ਹੁੰਦਾ। ਸੋ ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕਦੋਂ ਇਹ ਸਭ ਪਤਾ ਲੱਗਿਆ ਕਿ ਸੁਖਬੀਰ ਗਿੱਲ ਜੋ ਕਿ ਇੱਕ ਪਹਿਲੇ ਓਲੰਪੀਅਨ ਹੋਣ ਦਾ ਮਾਣ ਰੱਖਦੇ ਨੇ ਚੰਡੀਗੜ੍ਹ ਦੇ, ਕਿਸ ਵਕਤ ਪਤਾ ਲੱਗਿਆ, ਕੀ ਸਟੇਜ ਸੀਗੀ ਜਦੋਂ ਪਤਾ ਲੱਗਿਆ ਕਿ ਉਹਨਾਂ ਨੂੰ ਬ੍ਰੇਨ ਟਿਊਮਰ ਵਰਗੀ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਹੋਏ ਨੇ?
ਬੇਟਾ ਉਸ ਦਿਨ ਕਿਤੋਂ ਬਾਹਰੋਂ ਹੀ ਆਇਆ ਸੀ ਜੀ ਮੈਚ ਖੇਡ ਕੇ ਅਤੇ ਰਾਤੀ ਸੁੱਤਾ ਹੋਇਆ ਸੀ, ਉਹਨੂੰ ਫਿੱਟ ਪੈ ਗਿਆ।
ਜੀ।
ਅਸੀਂ ਉਹਨੂੰ ਉਠਾ ਕੇ ਫੋਰਟਿਸ ਹੋਸਪਿਟਲ ਲੈ ਗਏ ਅਤੇ ਅਗਲੇ ਦਿਨ ਉਹਦੀ ਐਮ ਆਰ ਆਈ ਹੋਈ ਅਤੇ ਉਹਦੇ 'ਚ ਡਿਟੈਕਟ ਹੋਇਆ ਵੀ ਇਹਨੂੰ ਬ੍ਰੇਨ ਟਿਊਮਰ ਹੈ ਅਤੇ ਇਹਦਾ ਇਮੀਡੀਏਟ ਆਪਰੇਸ਼ਨ ਹੋਣਾ ਚਾਹੀਦਾ।
ਹੂੰ ਹੂੰ
ਅਤੇ ਉਦੋਂ ਫਿਰ ਇਹੀ ਡਿਸਾਈਡ ਕੀਤਾ ਗਿਆ ਵੀ ਆਪਾਂ ਪੀ ਜੀ ਆਈ ਤੋਂ ਕਰਵਾਈਏ, ਪਰ ਪੀ ਜੀ ਆਈ ਦਸੰਬਰ ਦਾ ਮਹੀਨਾ ਹੋਣ ਕਰਕੇ ਲਾਸਟ ਉਹ ਕ੍ਰਿਸਮਸ ਡੇਜ਼ ਵਗੈਰਾ ਸੀਗੇ ਅਤੇ ਮੋਸਟਲੀ ਡਾਕਟਰ ਛੁੱਟੀਆਂ 'ਤੇ ਚੱਲ ਰਹੇ ਸੀਗੇ।
ਜੀ ਜੀ
ਅਤੇ ਫਿਰ ਡਾਕਟਰ ਵੀ ਕੇ ਕਾਕ ਉਦੋਂ ਇਹ ਉੱਥੋਂ ਰਿਟਾਇਰ ਹੋ ਕੇ ਇਹਨਾਂ ਨੇ ਸਿਲਵਰ ਓਕ ਹੋਸਪਿਟਲ 'ਚ ਜੁਆਇਨ ਕੀਤਾ ਸੀਗਾ ਅਤੇ ਸਾਨੂੰ ਉੱਥੋਂ ਹੀ ਗਾਈਡ ਕੀਤਾ ਗਿਆ ਵੀ ਜੇ ਹੋ ਸਕਦਾ ਤੁਸੀਂ ਉੱਥੇ ਅਪੁਆਇੰਟਮੈਂਟ ਲੈ ਕੇ ਦੇਖੋ।
ਹੂੰ ਹੂੰ
ਅਤੇ ਅਸੀਂ ਉਹਨਾਂ ਕੋਲ ਗਏ ਅਤੇ ਉਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ, ਮੈਂ ਆਪਰੇਟ ਕਰ ਦਿੰਦਾ। ਇਸ ਕਰਕੇ ਅਸੀਂ ਉੱਥੇ ਆਪਰੇਸ਼ਨ ਕਰਾਉਣਾ ਠੀਕ ਸਮਝਿਆ।
ਹੂੰ ਇਹ ਕਿਹੜੇ ਸੰਨ ਕਿਹੜੇ ਸੰਨ ਦੀ ਗੱਲ ਹੈਗੀ ਹੈ ਜੀ?
ਅਤੇ ਇਹ ਹੈ ਦਸੰਬਰ ਦੋ ਹਜ਼ਾਰ ਛੇ ਦੀ।
ਹੂੰ ਤੇ ਦਸੰਬਰ ਦੋ ਹਜ਼ਾਰ ਛੇ ਦੇ ਵਿੱਚ ਬ੍ਰੇਨ ਟਿਊਮਰ ਟਰੈਕ ਵੀ ਹੋ ਗਿਆ, ਸਭ ਕੁਝ ਹੋ ਗਿਆ, ਪਰ ਇਲਾਜ ਤੁਸੀਂ ਸ਼ੁਰੂ ਕਰਾ ਦਿੱਤਾ। ਉਸ ਵਕਤ ਘਰ ਦੇ ਹਾਲਾਤ ਕੀ ਸੀਗੇ, ਕਿਸ ਤਰੀਕੇ ਦੇ ਨਾਲ ਜਿਹੜਾ ਇਹ ਖਾਸ ਕਰ ਸੁਖਬੀਰ ਗਿੱਲ ਜਿਹੜੇ ਸੀਗੇ ਘਰ ਦੇ ਹਾਲਾਤ ਨੂੰ ਕਿੱਦਾਂ ਮੈਨੇਜ ਕੀਤਾ ਉਸ ਟਾਈਮ ਤੇ ਖਰਚਾ ਕਿਸ ਤਰੀਕੇ ਮੈਨੇਜ ਹੋਇਆ ਸੀਗਾ?
ਖਰਚਾ ਤਾਂ ਜੀ ਇਸ ਤਰ੍ਹਾਂ ਹੀ ਹੋਇਆ ਵੀ ਇਹ ਚਲੋ ਭਾਰਤ ਪੈਟਰੋਲੀਅਮ 'ਚ ਜੋਬ ਕਰਦੇ ਸੀਗੇ।
ਹੂੰ
ਇਮੀਡੀਏਟ ਅਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਅਤੇ ਉਹਨਾਂ ਨੇ ਮਤਲਬ ਖਰਚੇ ਤੋਂ ਪਿੱਛੇ ਨਹੀਂ ਹਟੇ, ਜੋ ਵੀ ਖਰਚਾ ਹੋਇਆ ਉਹਨਾਂ ਨੇ ਬੀਅਰ ਕੀਤਾ।
ਹੂੰ
ਪਰ ਸਾਡੇ 'ਤੇ ਤਾਂ ਇੱਕ ਦੁੱਖਾਂ ਦਾ ਪਹਾੜ ਗਿਰ ਗਿਆ ਨਾ, ਕਿਉਂਕਿ ਹਾਲੇ ਦੋ ਸਾਲ ਮੈਰਿਜ ਨੂੰ ਹੋਏ ਸੀ ਅਤੇ ਬੱਚੀ ਛੋਟੀ ਸੀਗੀ, ਹਾਲੇ ਸਾਲ ਸਵਾ ਸਾਲ ਦੀ ਗੋਦੀ, ਅਤੇ ਸਾਨੂੰ ਬਹੁਤ ਮਤਲਬ ਮਹਿਸੂਸ ਹੋਇਆ ਵੀ ਅਸੀਂ ਹੁਣ ਕੀ ਕਰੀਏ, ਕਿੱਧਰ ਜਾਈਏ।
ਹੂੰ ਹੂੰ ਹੂੰ
ਅਤੇ ਪਰ ਬੱਚੇ ਨੇ ਬੜੀ ਹਿੰਮਤ ਰੱਖੀ, ਤਿੰਨ ਮਹੀਨੇ ਬਾਅਦ ਹੀ ਉਹਨੇ ਦੁਬਾਰਾ ਸਟਿੱਕ ਚੁੱਕੀ ਅਤੇ ਮੈਚ ਖੇਡਣੇ ਸ਼ੁਰੂ ਕਰਤੇ।
ਹੂੰ ਤਿੰਨ ਮਹੀਨੇ ਬਾਅਦ ਤੁਸੀਂ ਕਹਿ ਰਹੇ ਹੋ ਕਿ ਮੈਚ ਖੇਡਣੇ ਸ਼ੁਰੂ ਕਰ ਦਿੱਤੇ।
ਮਤਲਬ
ਸਾਡੇ ਨਾਲ ਸੁਖਬੀਰ ਸੁਖਬੀਰ ਗਿੱਲ ਦੀ ਜਿਹੜੇ ਓਲੰਪੀਅਨ ਨੇ, ਉਹਨਾਂ ਦੀ ਧਰਮ ਪਤਨੀ ਵੀ ਮੌਜੂਦ ਹੈ। ਮੈਡਮ, ਇੱਕ ਸਵਾਲ ਇੱਥੇ, ਜਿੱਦਾਂ ਇਹਨਾਂ ਨੇ ਦੱਸਿਆ ਕਿ ਟ੍ਰੀਟਮੈਂਟ ਹੋ ਗਿਆ, ਪਹਿਲਾ ਆਪਰੇਸ਼ਨ, ਪਹਿਲੀ ਸਰਜਰੀ ਹੋ ਗਈ ਤੇ ਸਟਿਕ ਚੱਕ ਲਈ, ਪਰ ਅੱਜ ਜੋ ਕੰਡੀਸ਼ਨ ਹੈ, ਜੋ ਅੱਜ ਜੋ ਸਥਿਤੀ ਹੈ, ਉਹ ਕੁਝ ਹੋਰ ਹੀ ਬਿਆਨ ਕਰਦੀ ਹੈ। ਅੱਜ ਤਾਂ ਉਹ ਉਹ ਬਿਲਕੁਲ ਹੀ ਸ਼ਾਇਦ ਬੈਡਰਿਡਨ ਨੇ, ਜੋ ਤਸਵੀਰਾਂ ਵੀ ਅਸੀਂ ਕੁਝ ਸਮਾਂ ਪਹਿਲਾਂ ਦੇਖੀਆਂ ਨੇ।
ਹਾਂਜੀ, ਐਕਚੁਅਲੀ ਟਰੀਟਮੈਂਟ ਕੰਟੀਨਿਊ ਸੀਗਾ ਦੋ ਹਜ਼ਾਰ ਛੇ ਤੋਂ ਹੀ, ਪਰ ਇਹ ਇੰਨੀ ਨਾਮੁਰਾਦ ਬਿਮਾਰੀ ਹੈ ਕਿ ਉਸ ਤੋਂ ਬਾਅਦ ਕਈ ਪੜਾਅ ਇਹੋ ਜਿਹੇ ਆਏ ਜਿਹਦੇ ਵਿੱਚ ਸਾਨੂੰ ਬਾਰ-ਬਾਰ ਟਰੀਟਮੈਂਟ ਦੀ ਲੋੜ ਪਈ। ਪਰ ਜਿਵੇਂ ਦੋ ਹਜ਼ਾਰ ਛੇ ਤੋਂ ਬਾਅਦ ਵੀ ਦੋ ਹਜ਼ਾਰ ਤੇਰ੍ਹਾਂ ਵਿੱਚ, ਦੋ ਹਜ਼ਾਰ ਪੰਦਰਾਂ ਵਿੱਚ ਟਰੀਟਮੈਂਟ ਦੀ ਲੋੜ ਪਈ। ਮੈਡੀਸਨ ਤਾਂ ਕੰਟੀਨਿਊਸਲੀ ਚੱਲ ਹੀ ਰਹੀ ਸੀਗੀ। ਫਿਰ ਦੋ ਹਜ਼ਾਰ ਇੱਕੀ 'ਚ ਉਹਨਾਂ ਦੀ ਦੁਬਾਰਾ ਬਰੇਨ ਦੀ ਸਰਜਰੀ ਹੋਈ ਨਵੰਬਰ ਦੋ ਹਜ਼ਾਰ ਇੱਕੀ ਵਿੱਚ। ਉਹਦੇ ਵਿੱਚ ਦੁਬਾਰਾ ਫਿਰ ਟਿਊਮਰ ਨੂੰ ਰਿਮੂਵ ਕੀਤਾ ਗਿਆ, ਪਰ ਉਹ ਪਾਰਸ਼ਲੀ ਰਿਮੂਵਲ ਹੁੰਦਾ ਸੀਗਾ, ਪੂਰਾ ਅਸੀਂ ਉਹਨੂੰ ਕੱਢ ਨਹੀਂ ਸੀ ਸਕਦੇ। ਫਿਰ ਜਦੋਂ ਅਸੀਂ ਦੁਬਾਰਾ ਸਟਿਚਿਸ ਰਿਮੂਵ ਕਰਾਉਣ ਗਏ ਤਾਂ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਫਿਰ ਉਹਨਾਂ ਨੇ ਕਿਹਾ ਕਿ ਓਪਰੇਟਿਵ ਸਾਈਡ ਹੈ ਜਿੱਥੇ, ਉੱਥੇ ਐਡੀਮਾ ਹੈ। ਫਿਰ ਸ਼ੰਟਿੰਗ ਦੀ ਦੁਬਾਰਾ ਫਿਰ ਸਰਜਰੀ ਹੋਈ, ਤੀਜੀ ਸਰਜਰੀ ਹੋਈ ਬ੍ਰੇਨ ਦੀ। ਉਸ ਤੋਂ ਬਾਅਦ ਦੋ ਸਿਟਿੰਗਸ ਗਾਮਾ ਨਾਈਫ ਦੀਆਂ ਹੋਈਆਂ, ਫਿਰ ਤੇਰ੍ਹਾਂ ਸਾਈਕਲਸ ਕੈਮੋਥੈਰੇਪੀ ਦੇ ਹੋਏ, ਪਰ ਉਹ ਬ੍ਰੇਨ ਟਿਊਮਰ ਦੀ ਗਰੋਥ ਨੂੰ ਨਾ ਰੋਕ ਸਕੇ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਫਿਰ ਦੁਬਾਰਾ ਰੀਅਕਰੈਂਸ ਸ਼ੋਅ ਹੋਈ, ਕਿਉਂਕਿ ਹਰ ਹਰ ਤਿੰਨ ਮਹੀਨੇ ਜਾਂ ਛੇ ਮਹੀਨੇ ਬਾਅਦ ਜਦੋਂ ਵੀ ਐਮ ਆਰ ਆਈ ਹੁੰਦੀ ਸੀ ਤਾਂ ਰਿਪੋਰਟਾਂ ਠੀਕ ਨਹੀਂ ਸੀ ਆਉਂਦੀਆਂ। ਫਿਰ ਉਹਨਾਂ ਨੇ ਟਾਰਗੇਟ ਥੈਰੇਪੀ ਦੇ ਇੰਜੈਕਸ਼ਨਸ ਦਿੱਤੇ, ਪਰ ਕੰਡੀਸ਼ਨ ਡਿਟੀਰੀਓਰੇਟ ਹੀ ਹੁੰਦੀ ਗਈ ਅਤੇ ਹੁਣ ਇਹ ਸਿਚੁਏਸ਼ਨ ਆ ਚੁੱਕੀ ਹੈ ਕਿ ਉਹਨਾਂ ਦਾ ਜਿਹੜਾ ਪ੍ਰੋਪਰ ਕੋਰਸ ਆਫ ਟਰੀਟਮੈਂਟ ਹੈ, ਉਹ ਡਾਕਟਰਾਂ ਦੇ ਅਕੋਰਡਿੰਗ ਬੰਦ ਹੋ ਚੁੱਕਿਆ ਅਤੇ ਕੇਸ ਉਹਨਾਂ ਦਾ ਪੈਲੇਟਿਵ ਕੇਅਰ 'ਚ ਚੱਲ ਰਿਹਾ। ਪੈਲੇਟਿਵ ਕੇਅਰ ਦਾ ਮਤਲਬ ਹੁੰਦਾ ਕਿ ਸਿੰਪਟਮ ਬੇਸਡ ਟਰੀਟਮੈਂਟ ਤੁਹਾਨੂੰ ਦਿੱਤਾ ਜਾਊਗਾ ਅਤੇ ਪ੍ਰੋਪਰ ਕੋਰਸ ਉਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈਗਾ।
ਹੂੰ
ਅਤੇ ਡੇ ਬਾਏ ਡੇ ਉਹਨਾਂ ਦੀ ਕੰਡੀਸ਼ਨ ਡਿਟੀਰੀਓਰੇਟ ਹੋ ਚੁੱਕੀ ਹੈ, ਰਾਇਲਸ ਟਿਊਬ ਪੈ ਚੁੱਕੀ ਹੈ, ਯੂਰਨ ਅਤੇ ਮੋਸ਼ਨ ਦਾ ਕੋਈ ਕੰਟਰੋਲ ਨਹੀਂ ਹੈ, ਕੌਂਸ਼ੀਅਸ ਨਹੀਂ ਹੈਗੇ, ਸਡੇਸ਼ਨਸ 'ਤੇ ਚੱਲ ਰਹੇ ਨੇ। ਅਤੇ ਮਤਲਬ ਅਸੀਂ ਮਤਲਬ ਬਹੁਤ ਭਿਆਨਕ ਸਥਿਤੀ ਦਾ ਸਾਹਮਣਾ ਕਰ ਰਹੇ ਹਾਂ, ਕਿਉਂਕਿ ਸਾਨੂੰ ਅੱਗੇ ਕੁਛ ਦਿਖ ਨਹੀਂ ਰਿਹਾ।
ਹੂੰ ਮੈਡਮ, ਇੱਥੇ ਇੱਕ ਸਵਾਲ ਇਹ ਆਉਂਦਾ, ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਛੇ ਦੇ ਵਿੱਚ ਪਹਿਲੀ ਸਰਜਰੀ ਹੋਈ, ਉਸ ਤੋਂ ਬਾਅਦ ਇੱਕੀ ਚ ਦੂਸਰੀ ਸਰਜਰੀ ਹੋਈ, ਫਿਰ ਤੀਸਰੀ ਸਰਜਰੀ ਹੋਈ। ਇਸ ਦਾ ਅੱਜ ਤੱਕ ਦਾ ਜੇ ਆਪਾਂ ਇੱਕ ਮੁਲਾਂਕਣ ਕਰੀਏ, ਕਿੰਨਾ ਕੁ ਖਰਚਾ ਜਿਹੜਾ ਅੱਜ ਤੱਕ ਹੋ ਚੁੱਕਿਆ ਹੋਇਆ ਇਸ ਪੂਰੇ ਪ੍ਰੋਸੈਸ ਦੇ ਵਿੱਚ, ਜੇਕਰ ਗੱਲ ਕਰੀਏ?
ਐਕਚੁਅਲੀ ਖਰਚਾ ਜਿਵੇਂ ਪਹਿਲੀ ਸਰਜਰੀ ਸੀਗੀ ਦੋ ਹਜ਼ਾਰ ਛੇ ਦੀ, ਉਹਦਾ ਲਮਸਮ ਇੱਕ ਲੱਖ ਦੇ ਕਰੀਬ ਖਰਚਾ ਸੀਗਾ।
ਜੀ।
ਅਤੇ ਉਸ ਤੋਂ ਬਾਅਦ ਮੈਡੀਕਲ ਮੈਡੀਸਨਸ ਜਿਹੜੀਆਂ ਚੱਲਦੀਆਂ ਸੀਗੀਆਂ, ਉਹਨਾਂ ਦਾ ਖਰਚਾ ਸੀਗਾ। ਉਸ ਤੋਂ ਬਾਅਦ ਜਿਵੇਂ ਦੋ ਹਜ਼ਾਰ ਤੇਰ੍ਹਾਂ ਵਿੱਚ cyber knife treatment B L Kapoor Delhi ਦਿੱਤਾ ਗਿਆ, ਉਹਦੀ ਇੱਕ ਲੱਖ ਦੀ ਇੱਕ ਸਿਟਿੰਗ ਸੀਗੀ ਅਤੇ ਉਹ ਤਿੰਨ ਸਿਟਿੰਗਸ ਉੱਥੇ ਹੋਈਆਂ। ਫਿਰ ਕੀਮੋਥੈਰੇਪੀ ਦੀਆਂ ਛੇ ਸਾਈਕਲਸ ਹੋਏ, ਉਹ ਅੱਸੀ ਹਜ਼ਾਰ ਦੇ ਕੈਪਸੂਲ ਆਉਂਦੇ ਸੀਗੇ, ਇੱਕ ਡੋਜ਼ ਮਤਲਬ ਏਟੀ ਥਾਊਸੈਂਡ ਦੀ ਪੈਂਦੀ ਸੀ ਸਾਨੂੰ। ਛੇ ਸਾਈਕਲਸ ਕੀਮੋਥੈਰੇਪੀ ਦੇ ਉਹ ਹੋਏ। ਉਸ ਤੋਂ ਬਾਅਦ ਦੁਬਾਰਾ ਫਿਰ ਜਿਹੜੀ ਸਰਜਰੀ ਟੂ ਥਾਊਸੈਂਡ ਟਵੰਟੀ ਵਨ 'ਚ ਹੋਈ, ਨਵੰਬਰ 'ਚ ਹੋਈ, ਫਿਰ ਦਸੰਬਰ 'ਚ ਹੋਈ, ਉਹਦਾ ਵੀ ਲਮਸਮ ਖਰਚਾ ਮੇਰੇ ਖਿਆਲ ਉਹ ਪੀ ਜੀ ਆਈ ਕਰਕੇ ਥੋੜ੍ਹਾ ਘੱਟ ਸੀਗਾ, ਜਿਵੇਂ ਇੱਕ ਲੱਖ ਦੇ ਕਰੀਬ ਤਾਂ ਹੈ ਹੀ ਸੀਗਾ। ਫਿਰ ਉਸ ਤੋਂ ਬਾਅਦ ਜਿਹੜੇ ਗਾਮਾ ਨਾਈਫ ਦੀਆਂ ਦੋ ਸਿਟਿੰਗਸ ਹੋਈਆਂ, ਏਟੀ ਥਾਊਸੈਂਡ ਪਰ ਸਿਟਿੰਗ ਉਹਦਾ ਖਰਚਾ ਸੀਗਾ। ਉਸ ਤੋਂ ਬਾਅਦ ਤੇਰ੍ਹਾਂ ਸਾਈਕਲਸ ਕੀਮੋਥੈਰੇਪੀ ਦੇ ਹੋਏ, ਉਹਨਾਂ ਦਾ ਵੀ ਪਰ ਸਾਈਕਲ ਸਿਕਸ ਥਾਊਸੈਂਡ ਦੇ ਕਰੀਬ ਖਰਚਾ ਸੀ। ਫਿਰ ਚਾਰ ਬੈਵਾਸੀਜ਼ੂਮੈਬ ਦੇ ਇੰਜੈਕਸ਼ਨਸ ਲੱਗੇ, ਉਹਨਾਂ ਦਾ ਵੀ ਇੱਕ ਡੋਜ਼ ਦਾ ਪੰਦਰਾਂ ਹਜ਼ਾਰ ਦੇ ਕਰੀਬ ਖਰਚਾ ਸੀਗਾ। ਇਸ ਲਈ ਖਰਚਾ ਤਾਂ ਬਹੁਤ ਹੈ ਜੀ, ਪਰ ਮਤਲਬ ਆਮ ਬੰਦਾ ਤਾਂ ਇੰਨਾ ਬੀਅਰ ਵੀ ਨਹੀਂ ਕਰ ਸਕਦਾ। ਜਾਂ ਇਹ ਇਹਨਾਂ ਦੀ ਜੋਬ ਜਿਹੜੇ ਭਾਰਤ ਪੈਟਰੋਲੀਅਮ 'ਚ ਕਰਦੇ ਨੇ, ਇਹ ਉਹ ਕਦੇ ਖਰਚੇ ਤੋਂ ਪਿੱਛੇ ਨਹੀਂ ਹਟੇ। ਉਹਨਾਂ ਕਰਕੇ ਹੀ ਪੋਸੀਬਲ ਹੈ ਵੀ ਇਹਨਾਂ ਨੂੰ ਇੰਨੀ ਲਾਈਫ ਮਿਲੀ ਅਤੇ ਅਸੀਂ ਖਰਚਾ ਉਹਨਾਂ ਦੇ ਸਿਰ 'ਤੇ ਖਰਚਾ ਕਰ ਸਕੇ ਅਤੇ ਆਪਣਾ ਇਲਾਜ ਕਰਾ ਸਕੇ, ਕਿਉਂਕਿ ਆਮ ਬੰਦਾ ਇੰਨਾ ਖਰਚਾ ਬੀਅਰ ਨਹੀਂ ਕਰ ਸਕਦਾ ਹੈਗਾ।
ਪਰ ਅ, ਭਾਰਤ ਪੈਟਰੋਲੀਅਮ ਤਾਂ ਜੌਬ ਕਰਦੇ ਨੇ, ਪਰ ਜਿਹੜੀ ਦੇਸ਼ ਦੇ ਲਈ ਇਹ ਖੇਡੇ, ਜਿਸ ਦੇਸ਼ ਦੀ ਜਿਹੜੀ ਫੈਡਰੇਸ਼ਨਸ ਨੇ, ਉਸ ਤੋਂ ਬਾਅਦ ਚੰਡੀਗੜ੍ਹ ਲਈ ਇਹ ਖੇਡੇ, ਚੰਡੀਗੜ੍ਹ ਦਾ ਐਡਮਿਨਿਸਟ੍ਰੇਸ਼ਨ ਹੈ, ਉਸ ਵੱਲੋਂ ਤੁਹਾਨੂੰ ਕੀ ਹੈਲਪ ਦਿੱਤੀ ਗਈ? ਕਿ ਉਸ ਵੱਲੋਂ ਵੀ ਤੁਹਾਨੂੰ ਕੋਈ ਅਪਰੋਚ ਕੀਤੀ ਗਈ ਕਦੀ, ਉਹਨਾਂ ਨੂੰ ਪਤਾ ਵੀ ਲੱਗਿਆ?
ਨਹੀਂ ਜੀ, ਸਾਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਦੇ ਕੋਈ ਅਪਰੋਚ ਨਹੀਂ ਕੀਤੀ, ਸਾਡੀ ਕੋਈ ਹੈਲਪ ਨਹੀਂ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ ਅਤੇ ਨਾ ਹੀ ਹਾਕੀ ਚੰਡੀਗੜ੍ਹ ਨੇ ਨਾ ਸਾਡੇ ਕਦੇ ਸਾਰ ਲਈ ਹੈ। ਫਾਈਨੈਂਸ਼ੀਅਲ ਹੈਲਪ ਤਾਂ ਦੂਰ ਦੀ ਲੋੜ ਹੈ, ਕਦੇ ਸਾਡਾ ਕਦੇ ਹਾਲ ਵੀ ਨਹੀਂ ਪੁੱਛਿਆ ਹੈਗਾ। ਅਤੇ ਇਸ ਗੱਲ ਦੀ ਸਾਨੂੰ ਬੜੀ ਨਿਰਾਸ਼ਾ ਵੀ ਚੰਡੀਗੜ੍ਹ ਦੇ ਪਹਿਲੇ ਹਾਕੀ ਓਲੰਪੀਅਨ ਹੋਣ ਦੇ ਨਾਤੇ ਮਤਲਬ ਜੋ ਇਹ ਡਿਜ਼ਰਵ ਕਰਦੇ ਸੀ, ਉਹ ਇਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਿਆ, ਇਹਨਾਂ ਦਾ ਹਾਲ ਚਾਲ ਤੱਕ ਨਹੀਂ ਪੁੱਛਿਆ ਗਿਆ, ਅਤੇ ਕੱਲ੍ਹ ਨੂੰ ਚੰਡੀਗੜ੍ਹ ਵੱਲੋਂ ਕੌਣ ਖੇਲਣਾ ਚਾਹੂਗਾ?
ਪਰ ਅ, ਜਦੋਂ ਹੁਣ ਅੱਜ ਦੀ ਗੱਲ ਕਰੀਏ, ਕੱਲ੍ਹ ਸ਼ਾਇਦ ਗਣਤੰਤਰ ਦਿਵਸ ਹੈਗਾ, ਬਹੁਤ ਸਾਰੇ ਇੱਦਾਂ ਦੇ ਅ, ਸਮਾਂ ਆਉਂਦਾ ਹੋਏਗਾ ਤੁਹਾਨੂੰ ਅ, ਸਰਕਾਰੀ ਇਵੈਂਟਸ 'ਤੇ ਵੀ ਤੁਹਾਨੂੰ ਕਾਲਸ ਆਉਂਦੇ ਹੋਣਗੇ, ਤੁਹਾਨੂੰ ਇਨਵਾਈਟਸ ਵੀ ਆਉਂਦੇ ਹੋਣਗੇ, ਪਰ ਜਦੋਂ ਇਨਵਾਈਟਸ ਆਉਂਦੇ ਨੇ ਜਾਂ ਕਾਲਸ ਆਉਂਦੇ ਨੇ, ਉਦੋਂ ਤੁਸੀਂ ਉਹਨਾਂ ਨੂੰ ਦੱਸਦੇ ਨਹੀਂ ਜਾਂ ਕਿ ਤੁਹਾਡੀ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਰਾਬਤਾ ਨਹੀਂ ਹੋ ਪਾਉਂਦਾ ਕਿ ਕ- ਅ, ਜੋ ਪਲੇਅਰ ਹੈ ਜਿਸ ਨੂੰ ਤੁਸੀਂ ਇਨਵਾਈਟ ਕਰ ਰਹੇ ਹੋ ਜਾਂ ਜਿਸ ਨੂੰ ਤੁਸੀਂ ਬੁਲਾ ਰਹੇ ਹੋ, ਉਸ ਦੀ ਆਹ ਕੰਡੀਸ਼ਨ ਹੈ, ਫਿਰ ਉਸ ਤੋਂ ਬਾਅਦ ਉਸ ਦਾ ਕੋਈ ਰਿਸਪੌਂਸ?
ਨਹੀਂ ਜੀ, ਸਪੋਰਟਸ ਡਿਪਾਰਟਮੈਂਟ ਤੋਂ ਕਾਲ ਆਈ ਸੀਗੀ, ਸੁਖਬੀਰ ਦੇ ਫੋਨ 'ਤੇ ਹੀ ਕਾਲਸ ਆਉਂਦੀਆਂ ਸੀਗੀਆਂ, ਕਿਉਂਕਿ ਜਿਹੜੇ ਨੇ ਮੀਟਿੰਗਸ ਨੇ ਉਹਨਾਂ 'ਚ ਸੁਖਬੀਰ ਨੂੰ ਇਨਵਾਈਟ ਕੀਤਾ ਜਾਂਦਾ ਸੀ, ਅਤੇ ਮੈਂ ਉਹਨਾਂ ਨੂੰ ਆਪ ਦੱਸਿਆ ਸੀਗਾ ਕਿ ਇਹਨਾਂ ਦੀ ਹੈਲਥ ਕੰਡੀਸ਼ਨ ਇਹ ਚੱਲ ਰਹੀ ਹੈ। ਉਸ ਤੋਂ ਬਾਅਦ ਨਿਊਜ਼ ਪੇਪਰ 'ਚ ਵੀ ਆਇਆ, ਉਹ ਵੀ ਸਾਰਿਆਂ ਨੇ ਪੜ੍ਹਿਆ ਹੀ ਹੋਊਗਾ।
ਇਹ ਧਿਆ ਇਹ ਅਸੀਂ ਜੋਇ ਡਾਇਰੈਕਟਰ ਸਪੋਰਟਸ ਨੂੰ ਵੀ ਮੈਂ, ਮੇਰੀ ਮਦਰ ਇਨ ਲਾਅ ਅਤੇ ਮੇਰੀ ਬੇਟੀ ਜਾ ਕੇ ਮਿਲ ਕੇ ਇਹਨਾਂ ਦੀ ਕੰਡੀਸ਼ਨ ਬਾਰੇ ਦੱਸ ਕੇ ਆਈਆਂ ਨੇ ਅਤੇ ਉਹਨਾਂ ਨੇ ਉਹਨਾਂ ਤੋਂ ਹੈਲਪ ਲਈ ਰਿਕੁਐਸਟ ਕੀਤੀ ਸੀ ਕਿ ਸਾਨੂੰ ਉਦੋਂ ਕੰਡੀਸ਼ਨ ਥੋੜ੍ਹੀ ਬੈਟਰ ਸੀ ਕਿ ਸਾਨੂੰ ਇੱਕ ਫਿਜ਼ੀਓਥੈਰੇਪਿਸਟ ਅਤੇ ਇੱਕ ਅਟੈਂਡੈਂਟ ਪ੍ਰੋਵਾਈਡ ਕੀਤਾ ਜਾਵੇ। ਉਹ ਕਹਿੰਦੇ ਕਿ ਫਿਜ਼ੀਓਥੈਰੇਪਿਸਟ ਦੀਆਂ ਇੰਟਰਵਿਊਜ਼ ਹੋ ਚੁੱਕੀਆਂ ਨੇ, ਦੋ ਚਾਰ ਦਿਨ 'ਚ ਤੁਹਾਡੇ ਲਈ ਕੁਛ ਕੀਤਾ ਜਾਊਗਾ, ਪਰ ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਨਹੀਂ ਲਈ।
ਹੂੰ ਕਿੰਨਾ ਕੁ ਟਾਈਮ ਹੋ ਗਿਆ ਸੀ?
ਫਸਟ ਵੀਕ ਆਫ ਜਨਵਰੀ 'ਚ ਜਾ ਕੇ ਆਏ ਸੀ ਮਦਰ ਇਨ ਲਾਅ ਅਤੇ ਬੇਟੀ ਮੇਰੀ, ਪਰ ਉਸ ਤੋਂ ਬਾਅਦ ਕਿਸੇ ਨੇ ਕੋਈ ਸਾਡੇ ਨਾਲ ਰਾਬਤਾ ਨਹੀਂ ਕਾਇਮ ਕੀਤਾ, ਨਾ ਹਾਕੀ ਚੰਡੀਗੜ੍ਹ ਨੇ, ਨਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ, ਨਾ ਹੀ ਸਾਡੇ ਸਪੋਰਟਸ ਡਿਪਾਰਟਮੈਂਟ ਨੇ।
ਹੂੰ
ਸਪੋਰਟਸ ਡਿਪਾਰਟਮੈਂਟ ਨੇ ਤਾਂ ਇੱਥੋਂ ਤੱਕ ਕਿਹਾ ਸੀ ਵੀ ਅਸੀਂ ਤੁਹਾਡਾ ਗਵਰਨਰ ਤੱਕ ਕੇਸ ਬਣਾ ਕੇ ਭੇਜਾਂਗੇ, ਪਰ ਬੜੇ ਮਤਲਬ ਵੀ ਭਰੇ ਮਨ ਨਾਲ ਕਹਿ ਰਹੇ ਹਾਂ ਕਿ ਕਿਸੇ ਨੇ ਸਾਰ ਨਹੀਂ ਲਈ ਸਾਡੀ।
ਹੂੰ ਸਾਡੇ ਨਾਲ ਕੋਚ ਸਾਹਿਬ ਵੀ ਮੌਜੂਦ ਨੇ, ਸੋਢੀ ਸਾਹਿਬ, ਜੋ ਕਿ ਕੋਚ ਕਰਦੇ ਰਹੇ ਨੇ ਸੁਖਬੀਰ ਗਿੱਲ ਨੂੰ। ਕੋਚ ਸਾਹਿਬ, ਬਹੁਤ ਸਾਰੇ ਪਲੇਅਰਸ ਤੁਹਾਡੇ ਕੋਚਿੰਗ ਦੇ ਵਿੱਚੋਂ ਨਿਕਲੇ ਹੋਣਗੇ, ਸ਼ਾਇਦ ਕੋਈ ਅਰਸ਼ਾਂ ਤੇ ਵੀ ਹੋਣਗੇ, ਪਰ ਜਦੋਂ ਸੁਖਬੀਰ ਗਿੱਲ ਵਰਗੇ ਆਪਾਂ ਪਲੇਅਰ ਨੂੰ ਦੇਖਦੇ ਹਾਂ ਅੱਜ ਦੇ ਸਮੇਂ ਦੇ ਵਿੱਚ, ਜਿੱਦਾਂ ਮੈਡਮ ਦਾ ਕਹਿਣਾ ਕਿ ਐਡਮਿਨਿਸਟ੍ਰੇਸ਼ਨ ਨੇ ਕੋਈ ਸਾਰ ਨਹੀਂ ਲਈ, ਕਿ ਇਹਦੇ ਨਾਲ ਫਿਰ ਕੀ ਮੰਨੀਏ ਕਿ ਪਲੇਅਰਾਂ ਦਾ ਮਨੋਬਲ ਡਗਮਗਾਉਂਦਾ? ਕੀ ਕੋਈ ਪਲੇਅਰ ਆ ਕੇ ਕਹਿੰਦਾ ਕਿ ਹਾਂਜੀ ਮੈਂ ਇਸ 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 ਸਿਟੀ ਵੱਲੋਂ ਜਾਂ ਇਸ ਯੂਟੀ ਵੱਲੋਂ ਖੇਡਣਾ ਚਾਹੁੰਦਾ? ਤੁਹਾਡੇ ਕੀ ਉਸ ਤੋਂ ਬਾਅਦ ਜਦੋਂ ਸੁਖਬੀਰ ਵਰਗੇ ਤੁਸੀਂ ਕਿਸੇ ਨੂੰ ਕਹਾਣੀ ਦੱਸਦੇ ਹੋ ਜਾਂ ਕੋਈ ਬਿਆਨ ਕਰਦੇ ਹੋ, ਉਸ ਤੋਂ ਬਾਅਦ ਕੀ ਰਿਐਕਸ਼ਨ ਹੁੰਦਾ ਪਲੇਅਰਸ ਦਾ?
ਦੇਖੋ ਜੀ, ਪਲੇਅਰਸ, ਹਰੇਕ ਪਲੇਅਰ ਰਿਸਪੈਕਟ ਮੰਗਦਾ ਹੈਗਾ, ਕਿਉਂਕਿ ਜਿਹੜਾ ਕੰਟਰੀ ਵਾਸਤੇ ਖੇਡਦਾ ਉਹਦੇ ਵਾਸਤੇ ਬੜੀ ਡੈਡੀਕੇਸ਼ਨ, ਸਿੰਸੀਅਰਟੀ ਤੇ ਬਹੁਤ ਹਾਰਡ ਵਰਕ ਕਰਨਾ ਪੈਂਦਾ। ਜੇ ਇਹ ਸੁਖਬੀਰ ਗਿੱਲ ਦੀ ਹਾਲਤ ਦੇਖ ਕੇ ਮੈਂ ਨਹੀਂ ਸਮਝਦਾ ਕੋਈ ਵੀ ਪਲੇਅਰ ਚੰਡੀਗੜ੍ਹ ਨੂੰ ਖੇਡਣਾ ਚਾਹੇਗਾ।
ਪਰ ਉਸ ਸਮੇਂ ਕੀ ਉਸ ਸਮੇਂ ਕੀ ਮਤਲਬ ਤੁਸੀਂ ਕਹਿ ਰਹੇ ਹੋ ਕਿ ਕੋਈ ਵੀ ਪਲੇਅਰ ਸ਼ਾਇਦ ਹੀ ਕੋਈ ਖੇਡਣਾ ਚਾਹੇਗਾ, ਪਰ ਤੁਸੀਂ ਕੋਚ ਕਰ ਰਹੇ ਹੋ, ਤੁਹਾਡਾ ਐਡਮਿਨਿਸਟ੍ਰੇਸ਼ਨ ਨਾਲ ਰਾਬਤਾ ਜ਼ਰੂਰ ਹੁੰਦਾ ਹੋਵੇਗਾ, ਤੁਸੀਂ ਲਗਾਤਾਰ ਸਪੋਰਟਸ ਦੇ ਜਿਹੜੇ ਫੈਡਰੇਸ਼ਨਸ ਹੈਗੀਆਂ ਨੇ ਉਹਨਾਂ ਨਾਲ ਵੀ ਰਾਬਤਾ 'ਚ ਹੋਵੋਗੇ, ਕਦੀ ਉਹਨਾਂ ਨਾਲ ਤੁਸੀਂ ਇਹਨਾਂ ਦਾ ਜ਼ਿਕਰ ਕੀਤਾ ਹੋਵੇ?
ਇਸ ਬਾਰੇ ਤੁਹਾਨੂੰ ਮੈਂ ਗੱਲ ਤੇ ਚਾਨਣਾ ਪਾਵਾਂ ਪਾਣਾ ਚਾਹਾਂਗਾ।
ਜੀ।
ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਜਾਂ ਸਪੋਰਟਸ ਡਿਪਾਰਟਮੈਂਟ ਜਾਂ ਹਾਕੀ ਚੰਡੀਗੜ੍ਹ ਨੇ ਕਦੇ ਵੀ ਸਾਡੇ ਨਾਲ ਰਾਬਤਾ ਨਹੀਂ ਕੀਤਾ, ਨਾ ਹੀ ਸਾਨੂੰ ਉਹਨਾਂ ਨੇ ਕਦੇ ਕਾਲ ਕੀਤੀ ਹੈ ਕਰਟਸੀ ਸੇਕ। ਹੁਣ ਜਿੱਦਾਂ ਅਸੀਂ ਵਰਲਡ ਕੱਪ ਜਿੱਤੇ, ਜੂਨੀਅਰ ਏਸ਼ੀਅਨ ਗੇਮ ਜਿੱਤੇ ਸੀਗੇ ਜਾਂ ਏਸ਼ੀਆ ਕੱਪ ਮੇਰੇ ਹੁੰਦੇ ਜਿੱਤੇ ਸੀਗੇ, ਸਾਨੂੰ ਅੱਜ ਤੱਕ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਦੇ ਜਾਂ ਸਪੋਰਟ ਡਿਪਾਰਟਮੈਂਟ ਕਦੇ ਸਾਨੂੰ ਕਦੇ ਮਤਲਬ ਬੁਲਾ ਕੇ on air ਤਾਂ ਗੱਲ ਗੱਲ ਕਰਨੀ ਦੂਰ, ਸਾਡੇ ਨਾਲ ਕਦੇ ਚਾਹ ਦਾ ਕੱਪ ਵੀ ਨਹੀਂ ਪੀਤਾ ਉਹਨਾਂ ਨੇ।
ਹੂੰ
ਤੇ ਇਸ ਲਈ ਮੈਂ ਨਹੀਂ ਸਮਝਦਾ, ਕਿਉਂਕਿ ਇੱਥੇ ਚੰਡੀਗੜ੍ਹ ਦੇ ਪਲੇਅਰਾਂ ਕਿਸੇ ਦੀ ਇੱਜ਼ਤ ਹੈਗੀ ਹੈ।
ਠੀਕ ਹੈ। ਸੋ ਇਹ ਨੇ ਉਹ ਕੋਚ ਜਿਨ੍ਹਾਂ ਨੇ ਦੱਸਿਆ ਕਿ ਕੀ ਅੱਜ ਦੇ ਸਮੇਂ ਦੇ ਵਿੱਚ ਪਲੇਅਰਾਂ ਦਾ ਘਾਣ ਹੋ ਰਿਹਾ, ਤੇ ਸਾਡੇ ਨਾਲ ਉਹਨਾਂ ਦੀ ਧਰਮ ਪਤਨੀ ਵੀ ਮੌਜੂਦ ਨੇ। ਸੋ ਮੈਡਮ, ਇੱਕ ਆਖਰੀ ਸਵਾਲ ਹੈ, ਜ਼ਰੂਰ ਪੁੱਛਣਾ ਚਾਹਾਂਗੇ ਕਿ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕਿਸ ਤਰੀਕੇ ਨਾਲ ਤੁਸੀਂ ਪ੍ਰਸ਼ਾਸਨ ਤੋਂ ਕੀ ਉਮੀਦ ਰੱਖ ਰਹੇ ਹੋ ਕਿ ਪ੍ਰਸ਼ਾਸਨ ਤੁਹਾਡੀ ਕੀ ਸੁਣੇ?
ਪ੍ਰਸ਼ਾਸਨ ਨੂੰ ਤਾਂ ਇਹੀ ਮੰਗ ਸੀ, ਮੰਗ ਹੈ ਜੀ ਸਾਡੀ ਵੀ ਸਾਡੇ ਨਾਲ ਰਾਬਤਾ ਕਾਇਮ ਕੀਤਾ ਜਾਵੇ। ਜਿਵੇਂ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਨਰਸਿੰਗ ਸਟਾਫ ਅਵੇਲੇਬਲ ਕਰਾਇਆ ਜਾਵੇ ਅਤੇ ਸਾਨੂੰ ਅਟੈਂਡੈਂਟ ਦੀ ਲੋੜ ਹੈ, ਅਟੈਂਡੈਂਟ ਸਾਡੇ ਲਈ ਪ੍ਰੋਵਾਈਡ ਕੀਤਾ ਜਾਵੇ। ਅਤੇ ਇਹ ਸਾਡੇ ਘਰ ਦੇ ਲੋਨ ਅਰਨਿੰਗ ਮੈਂਬਰ ਨੇ, ਕਿਉਂਕਿ ਸਾਡੇ ਘਰ 'ਚ ਹੋਰ ਕੋਈ ਇਨਕਮ ਦਾ ਸੋਰਸ ਨਹੀਂ ਹੈ। ਜਿਵੇਂ ਹੁਣ ਇਹ ਮੈਡੀਕਲ ਲੀਵ 'ਤੇ ਹੀ ਚੱਲ ਰਹੇ ਨੇ ਅਤੇ ਉਹਦੇ 'ਚ ਸਾਡੀ ਕੋਈ ਹੈਲਪ ਕੀਤੀ ਜਾਵੇ।
ਠੀਕ ਹੈ ਜੀ। ਸੋ ਇਹ ਸਨ ਸਾਡੇ ਨਾਲ ਓਲੰਪੀਅਨ ਸੁਖਬੀਰ ਗਿੱਲ ਦਾ ਪਰਿਵਾਰ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਕੀ ਸਮੇਂ ਦੇ ਵਿੱਚ ਜਿਹੜਾ ਇਸ ਵਕਤ ਓਲੰਪੀਅਨ ਸੁਖਬੀਰ ਗਿੱਲ ਚੱਲ ਰਹੇ ਨੇ। ਬੈਡਰਿਡਨ ਨੇ, ਪਿਛਲੇ ਚਾਰ ਮਹੀਨੇ ਤੋਂ ਲਗਾਤਾਰ ਮੈਡੀਕਲ ਲੀਵ ਦੇ ਉੱਤੇ ਨੇ, ਪਰ ਹਾਲੇ ਤੱਕ ਇਹਨਾਂ ਦਾ ਕਹਿਣਾ ਹੈ ਕਿ ਜਿਸ ਯੂਟੀ ਵੱਲੋਂ ਸੁਖਬੀਰ ਗਿੱਲ ਖੇਡਦੇ ਰਹੇ, ਉਸ ਯੂਟੀ ਦੇ ਐਡਮਿਨਿਸਟ੍ਰੇਸ਼ਨ ਨੇ ਅੱਜ ਤੱਕ ਸਾਰ ਨਹੀਂ ਲਈ, ਨਾ ਸਪੋਰਟਸ ਡਿਪਾਰਟਮੈਂਟ ਨੇ ਲਿੱਤੀ, ਤੇ ਉਮੀਦ ਰੱਖ ਰਹੇ ਨੇ ਕਿ ਸ਼ਾਇਦ ਸਪੋਰਟਸ ਡਿਪਾਰਟਮੈਂਟ ਜਾਂ ਫਿਰ ਐਡਮਿਨਿਸਟ੍ਰੇਸ਼ਨ ਜਿਹੜਾ ਹੈ ਇਹਨਾਂ ਦਾ ਰਾਬਤਾ ਕਾਇਮ ਕਰੇ ਤੇ ਜਿਹੜੀਆਂ ਲੋੜੀਂਦਾ ਚੀਜ਼ਾਂ, ਜੋ ਜ਼ਿੰਮੇਵਾਰੀਆਂ ਐਡਮਿਨਿਸਟ੍ਰੇਸ਼ਨ ਨੂੰ ਇੱਕ ਓਲੰਪੀਅਨ ਦੇ ਪ੍ਰਤੀ ਨਿਭਾਉਣੀਆਂ ਚਾਹੀਦੀਆਂ ਨੇ, ਉਹ ਓਲੰਪੀਅਨ ਦੇ ਪ੍ਰਤੀ ਜ਼ਿੰਮੇਵਾਰੀਆਂ ਐਡਮਿਨਿਸਟ੍ਰੇਸ਼ਨ ਨਿਭਾਵੇ। ਕੈਮਰਾ ਪਰਸਨ ਨਿਤਿਨ ਦੇ ਨਾਲ ਸਾਹਿਲ ਨਰੂਲਾ, living India news, ਚੰਡੀਗੜ੍ਹ।